ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤੇਰੀ ਹੀ ਸੁਣਿਆ ਦੁੱਖ ਸੁਖ ਮੇਰਾ ਤੋ ਬਿਦਨੀ ਕੀ ਖਟਨੀ ਿਸਕ ਤਨ ਮਨ ਤਨ ਸਭ ਤਿਸਕੋ ਸੁਈ ਸੁਣੜ ਸੁਜਨੀ ਤਨੀ ਸੁਣਿਆ ਦੁਖ ਸੁਖ ਮੇਰਾ ਤਬਦਨੀ ਕੀ ਕਟਾਨੀ ਜੀ ਕੀ ਇਕ ਹੀ ਤਹਿ ਮਾਨੀ ਅਗਰ ਤਨ ਅੰਦਰ ਰਹੇ ਬਹੁਤੇ ਵੇ ਇਨ ਤੇਲ ਨਹੀਂ ਕੀਮਤ ਜਾਣੀ ਰਹਾ ਅੰਮ੍ਰਿਤ ਨਾਮ ਨਿਰਬੋਧ ਤੁ ਜੀਦਾ ਗੁਰ ਦੀਨੋਂ ਮੰਨਤਾ ਕੀ ਬਿਨਾਂ ਡੁਲੇ ਧ੍ਰਿੜ ਕਰ ਰਹਾ ਪੂਰਨ ਹੋਇ ਤ੍ਰਿਪਤੰ ਉਏ ਜੋ ਵਿੱਚ ਹੰਤ ਕਚ ਹੋਤੇ ਤੇਰੀ ਬਾਤ ਬਲਾਨੀ ਅਲੰਕਾਰ ਬਿਲਖਲੀ ਹੋਈ ਹੈ ਤਤ ਕਨ ਕ ਬਖਾਨੀ ਪ੍ਰਤਿ ਜੋਤ ਸਤ ਸੁਖ ਸੁਭਾਗ ਬਦੇ ਅਨਹਤ ਬਾਨੀ ਗੁਰੂ ਨਾਨਕ ਨਿਰਚਲ ਕਰ ਬੰਧਿਓ ਗੁਰ ਕੀਓ ਬੰਧਨੀ ਪ੍ਰਭ ਜੋਤ ਸਹਿ ਸੁਖ ਸੋਭ ਬਜੇ ਅਨਹਤ ਬਣੀ ਕਹੋ ਨਾਨਕ ਨਿਰਚਲ ਕਰ ਬੰਧਿਓ ਗੁਰ ਕੀਓ ਬੰਧ ਕਲਪਸਾ ਵਾਜੁਰਗੀ ਕੀ ਪਤਨੀ